ਸਤਿ ਸ੍ਰੀ ਅਕਾਲ ਦੋਸਤੋ।
ਸਤਿ ਸ੍ਰੀ ਅਕਾਲ ਜੀ।
ਅ, ਦੋਸਤੋ, ਗੱਲ ਕਹਿਣ ਵਾਸਤੇ ਕੋਈ ਲਫ਼ਜ਼ ਨਹੀਂ ਹੈਗੇ, ਤੇ ਜੇ ਲਫ਼ਜ਼ ਹੈਗੇ ਵੀ ਨੇ ਤਾਂ ਉਹ ਲਫ਼ਜ਼ ਥੋੜੇ ਨੇ ਪੰਜਾਬ ਦੇ ਦਰਦ ਨੂੰ ਬਿਆਨ ਕਰਨ ਵਾਸਤੇ।
ਹਾਂਜੀ, ਤੇ ਇਸ ਟਾਈਮ ਸਾਡਾ ਪੰਜਾਬ ਹੈ ਜਿਹੜਾ, ਉਹ ਬਹੁਤ ਹੀ ਮੁਸ਼ਕਲ ਘੜੀ ਦੇ ਵਿੱਚ ਗੁਜ਼ਰ ਰਿਹਾ ਹੈ।
ਇੱਕ ਬਹੁਤ ਵੱਡੇ ਦਰਦ ਨੂੰ ਝੇਲ ਰਿਹਾ ਹੈ ਤੇ ਉਹ ਦਰਦ ਨੂੰ ਅਸੀਂ ਕੁਝ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ।
ਹਾਂਜੀ।
ਮੇਰੇ ਖਿਆਲ ਉਹ ਸਾਰੇ ਸ਼ਬਦ ਜਿਹੜੇ ਆ ਨਾ
ਛੋਟੇ ਪੈ ਗਏ ਨੇ, ਥੋੜੇ ਪੈ ਗਏ ਨੇ।
ਹਾਂਜੀ ਹਾਂਜੀ
ਦਰਦ ਹੈ ਜਿਹੜਾ ਅੰਦਰੋਂ, ਮਨ ਹੈ ਨਾ ਜਿਹੜਾ ਟੁੱਟ ਕੇ ਚੂਰ ਹੋਇਆ ਪਿਆ। ਤੁਸੀਂ ਸਾਰੇ ਜਾਣਦੇ ਹੋ ਕਿ ਸਾਡਾ ਪੰਜਾਬ ਕੁਝ ਦਿਨਾਂ ਤੋਂ ਕਿਸ ਦੌਰ ਤੋਂ ਗੁਜ਼ਰ ਰਿਹਾ ਹੈ।
ਅਜੇ ਕੁਝ ਦਿਨ ਪਹਿਲਾਂ ਜੰਗ ਨੂੰ ਜੂਝ ਕੇ ਹਟਿਆ ਹੈ ਪੰਜਾਬ, ਤੇ ਉਸ ਤੋਂ ਬਾਅਦ ਅਚਾਨਕ ਆ ਦੇਖੋ ਫਲੱਡ ਦੀ ਮਾਰ, ਇੰਨੀ ਵੱਡੀ ਮਾਰ ਅ, ਪੰਜਾਬ ਅੱਜ ਝੇਲ ਰਿਹਾ ਹੈ।
ਹਾਂਜੀ।
ਸੱਚ ਪੁੱਛੋ ਕੁਝ ਵੀ ਬੋਲਣ ਨੂੰ ਜੀ ਨਹੀਂ ਕਰਦਾ, ਕੁਝ ਵੀ।
ਬੋਲੀਏ ਕਿ ਜੀ ਕੁਝ ਬਚਿਆ ਹੀ ਨਹੀਂ, ਕਿਉਂਕਿ ਘਰਾਂ ਦੇ ਘਰ ਢਹਿ ਗਏ, ਫਸਲਾਂ ਨਸ਼ਟ ਹੋ ਗਈਆਂ, ਪਸ਼ੂ ਜਿਹੜੇ ਸਾਡੇ ਬੇਜ਼ੁਬਾਨ ਨੇ, ਜਿਹੜੇ ਕਿੱਲਿਆਂ ਤੇ ਬੰਨੇ ਹੋਏ ਉੱਥੇ ਹੀ ਵਿਚਾਰੇ ਢੇਰ ਹੋ ਗਏ ਨੇ, ਕਿਉਂਕਿ ਉਹਨਾਂ ਨੂੰ ਸੰਗਲ ਕੱਢਣ ਦਾ ਵੀ ਮੌਕਾ ਨਹੀਂ ਮਿਲਿਆ ਉਹਨਾਂ ਦੇ ਗਲਾਂ ਚੋਂ।
ਨਹੀਂ ਮਿਲਿਆ। ਹਾਂ ਹਾਂ, ਅਗਰ ਉਹ ਸੰਗਲ ਕੱਢਿਆ ਜਾਂਦਾ ਨਾ ਫਿਰ ਤਾਂ ਉਹ ਬਚ ਜਾਂਦੇ।
ਤੇ ਬਚ ਜਾਂਦੇ।
ਹਾਂਜੀ।
ਘਰਾਂ ਦੇ ਘਰ ਰੁੜ ਗਏ ਨੇ, ਤਬਾਹੀ ਮੱਚ ਗਈ ਹੈ। ਬਸ ਦਿਲ ਹੈ ਨਾ ਜਿਹੜਾ ਅੰਦਰੋਂ ਟੁੱਟ ਕੇ ਨਾ ਜਿਹੜਾ ਚੂਰ ਹੋਇਆ ਪਿਆ, ਕਿਉਂਕਿ ਇਹ ਮਾੜਾ ਵਕਤ ਕਹਿੰਦੇ ਆ ਕਿ ਕਿਸੇ ਦੇ ਉੱਤੇ ਵੀ ਪ੍ਰਮਾਤਮਾ ਨਾ ਲੈ ਕੇ ਆਵੇ।
ਬਿਲਕੁਲ। ਸੱਚ ਪੁੱਛੋ ਜਦੋਂ ਪੰਜਾਬ ਦੇ ਦਰਦ ਦੀਆਂ ਵੀਡੀਓ ਸਾਹਮਣੇ ਆਉਂਦੀਆਂ, ਸੱਚੀ ਰੂਹ ਕੰਬ ਉੱਠਦੀ ਹੈ।
ਰੂਹ ਕੰਬ ਕੀ ਜਾਂਦੀ ਹੈ। ਮੈਂ ਤਾਂ ਦਿਨ ਦੇ ਵਿੱਚ ਦੇਖ ਦੇਖ ਕੇ ਦਸ ਵਾਰੀ ਤਾਂ ਰੋਂਦੀ ਹਾਂ, ਤੇ ਮਨ ਹੈ ਜਿਹੜਾ ਭਾਵੁਕ ਹੋ ਜਾਂਦਾ ਬਹੁਤ ਜ਼ਿਆਦਾ, ਕਿਉਂਕਿ ਮਾਵਾਂ ਦੇ ਜਿਹੜੇ ਛੋਟੇ ਛੋਟੇ ਬੱਚੇ ਉਹ ਰੁੜ ਗਏ ਨੇ ਬਾੜ੍ਹ ਦੇ ਵਿੱਚ। ਤੇ ਇੱਕ ਵੀਰ ਤਾਂ ਆਪਦੀ ਮੱਝ ਨੂੰ ਨਾ ਗੋਦੀ ਦੇ ਵਿੱਚ ਲੈ ਕੇ ਮਰੀ ਹੋਈ ਮੱਝ ਨੂੰ ਰੋ ਰਿਹਾ।
ਹਰੇਕ ਬੰਦੇ ਦਾ ਮਨ ਕਰ ਰਿਹਾ ਹੈ ਕਿ ਅ, ਮੌਕੇ ਤੇ ਪਹੁੰਚਿਆ ਜਾਵੇ, ਪਰ ਜਿਹੜੇ ਨਹੀਂ ਪਹੁੰਚ ਰਹੇ ਉਹ ਐ ਨਾ ਸੋਚੋ ਵੀ ਉਹ ਕਿਸੇ ਅ, ਤਰੀਕੇ ਨਾਲ ਕੋਈ ਹੈਲਪ ਨਹੀਂ ਕਰ ਰਹੇ।
ਹਾਂਜੀ।
ਹੈਲਪ ਉਹ ਦੂਰ ਬੈਠੇ ਵੀ ਕਰ ਰਹੇ ਜਾਂ ਉਹਨਾਂ ਦਾ ਜੀਅ ਕਰਦਾ ਕਿ ਅਸੀਂ ਮੌਕੇ ਤੇ ਪਹੁੰਚ ਕੇ ਉਸ ਦਰਦ ਦੇ ਵਿੱਚ ਹਿੱਸੇਦਾਰੀ ਪਾਈਏ, ਸੇਵਾ ਕਰੀਏ, ਕਿਸੇ ਵੀ ਤਰੀਕੇ ਦੀ ਸਾਨੂੰ ਸੇਵਾ ਦਾ ਮੌਕਾ ਮਿਲੇ।
ਹਾਂਜੀ। ਹਾਂਜੀ। ਹਾਂਜੀ।
ਤੇ ਹਰ ਬੰਦਾ ਇਹ ਜੂਝ ਰਿਹਾ ਹੈ ਜੋ ਪੰਜਾਬ ਤੇ ਇਸ ਟਾਈਮ ਵਾਪਰਿਆ।
ਹਾਂਜੀ, ਇਹ ਜਿਹੜਾ ਫਲੱਡ ਹੈ ਇਹ ਸਾਰੇ ਸਾਡੇ ਦੇਸ਼ ਦੇ ਉੱਤੇ ਵਾਪਰ ਰਿਹਾ, ਜਿਵੇਂ ਆਪਣੇ ਹਿਮਾਚਲ ਪ੍ਰਦੇਸ਼ ਹੈ, ਉਧਰ ਵੀ ਇਹ ਬਾੜ੍ਹ ਦਾ ਕਹਿਰ ਬਹੁਤ ਹੋ ਰਿਹਾ।
ਹਾਂ ਹਾਂ, ਪੰਜਾਬ ਹੀ ਨਹੀਂ ਆ, ਦੇਖੋ ਹਰਿਆਣਾ, ਅ, ਪੰਜਾਬ ਦੇ ਨਾਲ ਬਾਰਡਰ ਹਰਿਆਣਾ ਹੈ, ਕਿਉਂਕਿ ਸਾਡਾ ਪੁਰਾਣਾ ਪੰਜਾਬ ਹੀ ਕਹਿ ਲਓ, ਹਰਿਆਣਾ ਸਾਡਾ ਪੰਜ- ਪੁਰਾਣਾ ਪੰਜਾਬ ਸੀ।
ਹਾਂਜੀ। ਹਾਂਜੀ। ਹਾਂਜੀ।
ਤੇ ਉੱਥੇ ਜਿਹੜੀ ਹੁਣ ਘੱਗਰ ਨਦੀ ਜਿਹੜੀ ਜਾ ਰਹੀ ਹੈ ਪੰਜਾਬ ਦੇ ਨਾਲ ਨਾਲ ਬਾਰਡਰ ਤੇ, ਅ, ਭਰੀ ਹੈ, ਕਾਫੀ ਜਗ੍ਹਾ ਤੋਂ ਟੁੱਟ ਗਈ ਉਹ, ਸਰਸੇ ਟੁੱਟੀ ਹੈ ਦੋ ਜਗ੍ਹਾ ਤੋਂ, ਤੇ ਲੋਕਾਂ ਦਾ ਬੜਾ ਨੁਕਸਾਨ ਹੋਇਆ ਤੇ ਬੜਾ ਦੁੱਖ ਦਰਦ ਮਤਲਬ ਉਹਨਾਂ ਦਾ ਝੱਲਿਆ ਨਹੀਂ ਜਾਂਦਾ।
ਹਾਂਜੀ, ਉਹ ਵੀ ਫੁੱਲ ਭਰੀ ਹੋਈ ਜਾ ਰਹੀ ਹੈ, ਉਹਦਾ ਵੀ ਲੋਕ ਟੁੱਟ ਗਈ ਹੈ ਉਹ। ਹਾਂਜੀ। ਬਸ ਇਹ ਹਾਂਜੀ, ਬਸ ਇਹ ਚਾਹੁੰਦੇ ਆ ਪਰਮਾਤਮਾ ਅੱਗੇ, ਰੱਬ ਅੱਗੇ ਕਿ ਤੇਰਾ ਭਾਣਾ ਮਿੱਠਾ ਲੱਗਦਾ ਜੋ ਵੀ ਆਪ ਕਰਦਾ ਹੈ ਹਨਾ, ਤੇ ਸੰਭਾਲਦਾ ਵੀ ਆਪ ਹੀ ਹੈ ਮਾਲਕ, ਦਰਦ ਵੀ ਆਪ ਦਿੰਦਾ ਤੇ ਸੁੱਖ ਵੀ ਆਪ ਹੀ ਦੇਊਗਾ।
ਇਹ ਮੰਨ ਕੇ ਚਲੋ।
ਤੇ ਇਸ ਟਾਈਮ ਸਾਡੇ ਜਿਹੜੇ ਦੇਸ਼ ਦੇ ਆਪਣੇ ਹਾਲਾਤ ਨੇ, ਸਾਡੇ ਪੰਜਾਬ ਦੇ ਮੇਨ ਕਰਕੇ ਖਾਸ ਕਰਕੇ ਜ਼ਿਆਦਾ, ਤੇ ਉੱਥੇ ਲੰਗਰ ਪਾਣੀ ਦੀ ਕੋਈ ਘਾਟ ਨਹੀਂ। ਅਸੀਂ ਸਾਰੇ ਫੁੱਲ ਸਪੋਰਟ ਕਰ ਰਹੇ ਹਾਂ ਜੀ। ਸਾਡੇ ਜਿਹੜੇ ਨਾਮੀ ਗ੍ਰਾਮੀ ਆਪਣੇ ਸਾਡੇ ਪੰਜਾਬ ਦੇ ਸਿੰਗਰ ਨੇ, ਉਹ ਵੀ ਕਰ ਰਹੇ ਨੇ। ਖਾਸ ਕਰਕੇ ਸਾਰਿਆਂ ਨੇ ਦੇਸ਼ ਨੂੰ, ਆਪਣੇ ਸਾਡੇ ਪੰਜਾਬ ਨੂੰ ਇਹ ਜਿਹੜਾ ਪੂਰਾ ਸੰਭਾਲਿਆ ਹੋਇਆ, ਉਹਨੂੰ ਥੱਲੇ ਨਹੀਂ ਡਿੱਗਣ ਦੇ ਰਹੇ ਕਿ ਅਸੀਂ ਕਿਸੇ ਵੀ ਤਰੀਕੇ ਸਾਡੇ ਜਿਹੜੇ ਹਾਂਜੀ ਹਾਂਜੀ
ਹਾਂ, ਚਾਰੇ ਪਾਸੋਂ ਸਪੋਰਟ ਆਈ ਹੈ, ਚਾਰੇ ਪਾਸੋਂ। ਰਾਜਸਥਾਨ ਤੋਂ ਬੜੀ ਸਪੋਰਟ ਆਈ ਹੈ, ਟਰਾਲੀਆਂ ਭਰ ਭਰ ਕੇ ਮੌਕੇ ਤੇ ਰਾਸ਼ਨ ਦੀਆਂ ਗਈਆਂ।
ਹਾਂਜੀ ਯੂਪੀ ਤੋਂ, ਹਾਂਜੀ
ਰਾਸ਼ਨ ਬਹੁਤ ਉੱਥੇ ਬਹੁਤ ਮਤਲਬ ਕਾਫੀ ਮਾਤਰਾ 'ਚ ਇਕੱਠਾ ਹੋ ਗਿਆ ਰਾਸ਼ਨ ਤਾਂ, ਤੇ ਰਾਸ਼ਨ ਦਿੱਤਾ ਜਾ ਰਿਹਾ।
ਹਾਂਜੀ ਹਾਂਜੀ ਉਹ ਮਾਲਕ ਦੀ ਕਿਰਪਾ ਹੈ। ਹਾਂਜੀ, ਇਹ ਬਾਬੇ ਨਾਨਕ ਦੀ ਕਿਰਪਾ ਹੈ ਕਿ ਉੱਥੇ ਕੋਈ ਵੀ ਬੰਦਾ ਜਿਹੜਾ ਭੁੱਖਾ ਨਹੀਂ ਰਹੇਗਾ, ਤੇ ਨਾ ਹੀ ਕੋਈ ਸਾਡਾ ਉੱਥੇ ਡੰਗਰ ਪਸ਼ੂ ਭੁੱਖਾ ਰਹਿ ਰਿਹਾ, ਨਾ ਹੀ ਕੋਈ ਸਾਡਾ ਬੰਦੇ ਭੁੱਖੇ ਰਹਿ ਨੇ ਰਹਿ ਰਹੇ ਨੇ।
ਹਾਂਜੀ ਹਾਂਜੀ,
ਤੇ ਉਸ ਮਾਲਕ ਦੀ ਨਾ ਜਿਹੜੀ ਫੁੱਲ ਕਿਰਪਾ ਉੱਥੇ ਚੱਲ ਰਹੀ ਹੈ। ਤੇ ਜਿਹੜਾ ਸਾਡਾ ਪੰਜਾਬ ਦਾ ਯੂਥ ਹੈ, ਜਿਹਨੂੰ ਅਸੀਂ ਕਹਿੰਦੇ ਸੀ ਕਿ ਬਈ ਇਹ ਨਸ਼ੇੜੀ ਹੈ, ਤੇ ਅੱਜ ਹਾਂਜੀ
ਤਾਂ ਨਸ਼ੇੜੀ ਹੈ, ਇਹ ਚਿੱਟਾ ਪੀਂਦੇ ਆ, ਇਹ ਹੈ ਉਹ ਹੈ, ਪਰ ਸਲੂਟ ਹੈ ਉਹਨਾਂ ਉਹਨੂੰ, ਉਹ ਪੰਜਾਬ ਦੀ ਨੌਜਵਾਨੀ ਨੂੰ ਸਲੂਟ ਹੈ ਕਿ ਯਾਰ ਜਿਨ੍ਹਾਂ ਨੇ ਪੰਜਾਬ ਨੂੰ ਸੰਭਾਲਿਆ।
ਸਲੂਟ ਹੈ ਉਹਨਾਂ ਵੀਰਾਂ ਨੂੰ। ਹਾਂਜੀ, ਕਰਮਾ ਜੀ ਇਮੋਸ਼ਨਲ ਹੋ ਗਏ ਨੇ ਤੇ
ਚਲੋ ਕੋਈ ਗੱਲ ਨਹੀਂ, ਐ ਉਹਨਾਂ ਨੇ ਸੰਭਾਲਿਆ ਜਦੋਂ ਚਿੱਕੜ ਚ ਲਿਬੜੇ ਹੋਏ, ਐ ਮਤਲਬ ਚੱਲ ਰਹੇ ਨੇ ਸੇਵਾ।
ਹੂੰ ਆਪਦੀ ਜਾਨ ਦੀ ਪਰਵਾਹ ਵੀ ਨਹੀਂ ਕਰਦੇ ਉਹ, ਹਨਾ।
ਹਾਂ, ਜਾਨ ਦੀ ਪਰਵਾਹ ਵੀ ਅਸੀਂ ਨਾਲ ਨਾ ਰੁੜ ਜਾਈਏ, ਕਾਫੀ ਕੋਈ ਪਰਵਾਹ ਨਹੀਂ ਉਹਨਾਂ ਨੂੰ,
ਹਾਂਜੀ ਹੂੰ ਇੱਕ ਕੋਈ ਪਰਵਾਹ ਨਹੀਂ।
ਉਹਨਾਂ ਨੂੰ ਆਪਣੀ ਮੌਤ ਦਾ ਕੋਈ ਪਰਵਾਹ ਨਹੀਂ। ਇੰਨੀ ਸੇਵਾ ਦਿਨ ਰਾਤ ਲੱਗੇ ਹੋਏ ਆ, ਕੱਪੜੇ ਖਰਾਬ ਹੋ ਗਏ, ਗਿੱਲੇ ਕਿਚੜ ਚ ਲਿਬੜੇ ਹੋਏ, ਉਹਨਾਂ ਨੂੰ ਕੋਈ ਮਤਲਬ ਨਹੀਂ।
ਹਾਂਜੀ
ਕਦੋਂ ਸੱਚ ਪੁੱਛੋ ਸਲੂਟ ਹੈ ਯਾਰ ਤੁਹਾਨੂੰ, ਕਸਮ ਲੱਗੇ, ਤੁਸੀਂ ਬਹੁਤ ਸੇਵਾ ਕਰ ਰਹੇ ਹੋ।
ਹਾਂਜੀ, ਇੱਕ ਮਾਂ ਦਾ ਬਾਈ ਸਾਲ ਦਾ ਪੁੱਤ ਰੁੜ ਗਿਆ, ਤੇ ਉਹ ਮਾਂ ਨੂੰ ਵੀ ਪ੍ਰਮਾਤਮਾ ਹੌਸਲਾ ਦੇਵੇ, ਤੇ ਉਹ ਮਾਂ ਕਦੇ ਨਹੀਂ ਭੁੱਲ ਸਕਦੀ ਆਪਦੇ ਬੱਚੇ ਨੂੰ ਕਿ ਇੱਕ ਹੜ੍ਹ ਆਇਆ ਸੀ ਤੇ ਉਹਦੇ ਵਿੱਚ ਮੇਰਾ ਬੱਚਾ ਰੁੜ ਗਿਆ ਸੀ, ਤੇ ਉਸ ਮਾਂ ਨੂੰ ਹੌਸਲਾ ਦੇਵੇ।
ਜਦੋਂ ਮਾਰਮਿਕ ਵੀਡੀਓ ਤੁਹਾਡੀਆਂ ਦੇਖਦੇ ਆ, ਸੱਚ ਪੁੱਛੋ ਬਹੁਤ ਲੰਬੂੰਦਰਿਆ ਜਾਂਦਾ ਯਾਨੀ ਦਿਲ ਵੀ ਯਾਰ ਕੀ ਹੋਇਆ ਸਾਡੇ ਨਾਲ।
ਹੂੰ ਹਾਂਜੀ
ਸਾਨੂੰ ਤਾਂ ਕੋਈ ਗੱਲ ਹੀ ਨਹੀਂ ਸੁੱਝਦੀ। ਤੁਸੀਂ ਜਾਣਦੇ ਹੋ ਅਸੀਂ ਹਾਸਿਆ ਕਲਾਕਾਰ ਹਾਂ। ਜਦੋਂ ਦੀ ਸਾਡੇ ਪੰਜਾਬ ਤੇ ਵਿਪਤਾ ਆਈ ਹੈ, ਸੱਚ ਪੁੱਛੋ ਸਾਨੂੰ ਕੋਈ ਗੱਲ ਨਹੀਂ ਔੜਦੀ ਪਈ ਤੇ ਨਾ ਸਾਡਾ ਜੀ ਕਰਦਾ।
ਹਾਂਜੀ
ਅਸੀਂ ਸਾਰੇ ਭੈਣ ਭਰਾਵਾਂ ਦੇ ਨਾਲ ਖੜੇ ਹਾਂ, ਜੋ ਸਾਥੋਂ ਸਰਦਾ ਹੈ ਅਸੀਂ ਸਹਾਇਤਾ ਵੀ ਕਰੀ ਜਾਂਦੇ ਹਾਂ।
ਸੀ
ਤੇ ਜਿਹੜੇ ਟਰੈਕਟਰਾਂ ਨੂੰ ਕਹਿੰਦੇ ਸੀ ਕਿ ਪੰਜਾਬ ਦੇ ਵਿੱਚ ਟਰੈਕਟਰ ਬਹੁਤ ਜ਼ਿਆਦਾ ਹੋ ਗਏ ਨੇ, ਉੱਥੋਂ ਦੀ ਸਰਕਾਰ ਵੀ ਕਹਿੰਦੀ ਹੈ ਕਿ ਟਰੈਕਟਰ ਜ਼ਿਆਦਾ ਨੇ, ਤੇ ਅੱਜ ਉਹਨਾਂ ਟਰੈਕਟਰਾਂ ਨੇ ਹੀ ਪੰਜਾਬ ਨੂੰ ਸੰਭਾਲਿਆ।
ਹਾਂਜੀ
ਅੱਜ ਜਿਹੜਾ ਗੋਡੇ ਗੋਡੇ ਚਿੱਕੜ ਹੈ, ਜਿਹੜੀ ਗਾਰ ਹੈ, ਜਾਂ ਜਿਹੜਾ ਉੱਥੇ ਹੁਣ ਕੁਛ ਜਗ੍ਹਾ ਤੋਂ ਪਾਣੀ ਉਤਰ ਗਿਆ, ਕੁਛ ਅਜੇ ਉਤਰ ਰਿਹਾ ਤੇ ਉਤਰ ਜੂਗਾ, ਕਿਉਂਕਿ ਮਾਲਕ ਜਿਹੜਾ ਨਾ ਉਹ ਸਾਡੇ ਨਾਲ ਹੈ।
ਹਾਂਜੀ
ਅਸੀਂ ਕਦੇ ਹਾਰ ਨਹੀਂ ਮੰਨੀ, ਨਾ ਹੀ ਮੰਨਾਂਗੇ।
ਤੇ ਨਾ ਹੀ ਮੰਨਾਂਗੇ, ਉਹ ਵਾਹਿਗੁਰੂ ਦੀ ਕਿਰਪਾ ਹੈ। ਉਹਨੇ ਕਿਹਾ ਕਿ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਤੇ ਚੜ੍ਹਦੀ ਕਲਾ ਦੇ ਵਿੱਚ ਹੀ ਰਵਾਂਗੇ।
ਇਹ ਪੰਜਾਬ ਦਾ ਹਮੇਸ਼ਾ ਸ਼ੁਰੂ ਤੋਂ ਜਜ਼ਬਾ ਰਿਹਾ ਕਿ ਉਹਨੇ ਕਦੇ ਹਾਰ ਨਹੀਂ ਮੰਨੀ।
ਹਾਂਜੀ
ਉਹਨੂੰ ਵਾਹਿਗੁਰੂ ਨੇ ਸੱਚੇ ਪਾਤਸ਼ਾਹ ਨੇ ਇੱਕ ਸਿਦਕ ਦਿੱਤਾ ਤੇ ਉਹ ਸਿਦਕ 'ਚ ਅਸੀਂ ਰਵਾਂਗੇ, ਤੇ ਉਹ ਮਾਲਕ ਸੱਚੇ ਪਾਤਸ਼ਾਹ ਸਾਨੂੰ ਆਪਣੇ ਆਪ ਹੀ ਰਾਹ ਤੇ ਲਿਆਊਗਾ, ਸਾਨੂੰ ਠੀਕ ਕਰੂਗਾ।
ਹੂੰ ਹਾਂਜੀ ਹਾਂਜੀ, ਰਹੀ ਗੱਲ ਰਾਸ਼ਨ ਪਾਣੀ ਦੀ, ਕਿਉਂਕਿ ਉੱਥੇ ਕੋਈ ਵੀ ਬੰਦਾ ਹੈ ਨਾ ਜਿਹੜਾ, ਜਦੋਂ ਦੀ ਬਾੜ ਆਈ ਹੈ, ਪ੍ਰਮਾਤਮਾ ਨੇ ਉੱਥੇ ਕਿਸੇ ਵੀ ਬੰਦੇ ਨੂੰ ਭੁੱਖਾ ਨਹੀਂ ਰਹਿਣ ਦਿੱਤਾ, ਕਿਉਂਕਿ ਸਾਡੇ ਬੇਜ਼ਬਾਨ ਜਾਨਵਰ ਹੈ।
ਹਾਂ, ਟਰੱਕਾਂ ਦੇ ਟਰੱਕ ਭਰ ਭਰ ਕੇ ਜਿਹੜੇ ਉੱਥੇ ਗਏ ਹੈ, ਤੇ
ਹਾਂਜੀ ਹਰ ਸੂਬਾ ਸਾਡੀ ਜਿਹੜੀ ਮਦਦ ਕਰ ਰਿਹਾ ਪੰਜਾਬ ਦੀ, ਹਰਿਆਣਾ, ਰਾਜਸਥਾਨ, ਯੂਪੀ, ਆਪਣੇ ਹਰੇਕ ਜਗ੍ਹਾ ਤੋਂ ਉੱਥੇ ਆਪਣੇ ਰਾਸ਼ਨ ਪਹੁੰਚ ਰਿਹਾ। ਕੋਈ ਬੰਦੇ ਆਪਣੇ ਜਿਹੜੇ ਹੂੰ
ਪਰ ਗੱਲ ਇੱਥੇ ਨਹੀਂ ਖਤਮ ਹੁੰਦੀ ਕਿ ਆਪਾਂ ਰਾਸ਼ਨ ਬਸ ਭੇਜੀਏ, ਕਿਉਂਕਿ ਆਪਾਂ ਪਤਾ ਆਪਣੇ ਪਤਾ ਨਹੀਂ ਕੀ ਗੱਲ ਲੋਕਾਂ ਨੂੰ ਜਿਹੜੀ ਇੱਕ ਪਾਸੇ ਲੱਗ ਜਾਣਗੇ, ਰਾਸ਼ਨ ਦੇ ਪਿੱਛੇ ਪੈ ਗਏ ਤਾਂ ਰਾਸ਼ਨ ਹੀ ਪਹੁੰਚਾਈ ਜਾਣਗੇ।
ਹਾਂਜੀ। ਹੂੰ
ਰਾਸ਼ਨ ਸੱਚ ਪੁੱਛੋ ਸਾਨੂੰ ਜਿਵੇਂ ਪਤਾ ਲੱਗਿਆ ਵੀ ਰਾਸ਼ਨ ਉੱਥੇ ਬਹੁਤ ਜ਼ਿਆਦਾ ਹੋ ਗਿਆ ਤੇ ਬੇਅਦਬੀ ਹੋ ਰਹੀ ਹੈ ਰਾਸ਼ਨ ਦੀ, ਤੇ ਰਾਸ਼ਨ ਉਹਨਾਂ ਲੋਕਾਂ ਤੱਕ ਵੀ ਨਹੀਂ ਪਹੁੰਚ ਰਿਹਾ ਜਿਹੜੇ ਲੋੜਵੰਦ ਲੋਕ ਹੈ।
ਲੋੜਵੰਦ ਨੇ।
ਇਹ ਵੀ ਦੇਖੋ, ਇਹ ਪੰਜਾਬ ਤੇ ਬਹੁਤ ਵੱਡਾ ਧੱਬਾ ਲੱਗ ਜੂਗਾ ਜੇ ਅਸੀਂ ਇਹ ਚੀਜ਼ਾਂ ਕਰਨ ਲੱਗ ਗਏ ਤਾਂ, ਵੀ ਅਸੀਂ ਐਵੇਂ ਸਾਨੂੰ ਅਨਸੈਸਰੀ ਅਸੀਂ ਰਾਸ਼ਨ ਇਕੱਠਾ ਕਰ ਰਹੇ ਹਾਂ ਘਰਾਂ ਦੇ ਵਿੱਚ, ਜਿਹੜੇ ਨਹੀਂ ਵੀ, ਜਿਨ੍ਹਾਂ ਤੇ ਕੋਈ ਬਾੜ੍ਹ ਦਾ ਕੋਈ ਅਸਰ ਨਹੀਂ ਪਿਆ, ਹੜ੍ਹ ਦਾ ਕੋਈ ਅਸਰ ਨਹੀਂ ਪਿਆ, ਉਹ ਵੀ ਇਕੱਠੇ ਕਰ ਰਹੇ ਆ। ਨਹੀਂ, ਉਹਨਾਂ ਨੂੰ ਇਹ ਨਹੀਂ ਚਾਹੀਦਾ।
ਹਾਂਜੀ, ਸਾਨੂੰ ਤਾਂ ਉਲਟਾ ਉਹਨਾਂ ਨੂੰ ਰਾਸ਼ਨ ਵੰਡਣਾ ਚਾਹੀਦਾ ਨੇ ਜਿਨ੍ਹਾਂ ਕੋਲੇ ਕੁਝ ਵੀ ਨਹੀਂ ਹੈਗਾ, ਜਿਨ੍ਹਾਂ ਤੱਕ ਸਾਡਾ ਕੋਈ ਜਿਹੜਾ ਯੂਥ ਹੈ ਉੱਥੇ ਨਹੀਂ ਪਹੁੰਚਿਆ ਰਾਸ਼ਨ ਲੈ ਕੇ, ਤੇ ਪਹੁੰਚਾਈਏ।
ਹਾਂਜੀ, ਤਾਂ ਅਸੀਂ ਸਾਰੇ ਉੱਥੇ ਪਹੁੰਚਾਈਏ।
ਤੇ ਹਾਂਜੀ।
ਕੋਈ ਇਸ ਤਰ੍ਹਾਂ ਦਾ ਵਿੰਗ ਤਿਆਰ ਕੀਤਾ ਜਾਵੇ ਸਾਨੂੰ ਸਾਰਿਆਂ ਨੂੰ ਵੀ ਅਸੀਂ ਇਹ ਲੋੜਵੰਦ ਲੋਕਾਂ ਤੱਕ ਇਹ ਚੀਜ਼ ਪਹੁੰਚ ਜਾਵੇ।
ਹੁਣ ਹਾਂਜੀ, ਹੁਣ ਵੈਸੇ ਕਈ
ਹੁਣ ਰਾਸ਼ਨ ਪਹੁੰਚਾਉਣ ਦੀ ਗੱਲ ਨਹੀਂ ਸਿਰਫ ਹੈਗੀ, ਪੰਮੀ ਮੈਂ ਵਿੱਚ ਕੱਟਦਾ ਇੱਕ ਮਿੰਟ।
ਹੂੰ ਹਾਂ, ਕੋਈ ਗੱਲ ਨਹੀਂ ਜੀ।
ਹਾਂ, ਰਾਸ਼ਨ ਪਹੁੰਚਾਉਣ ਦੀ ਗੱਲ ਨਹੀਂ ਹੈਗੀ, ਸਾਨੂੰ ਉਸ ਉਹਨਾਂ ਉਹ ਸਿਰਫ ਅਸੀਂ ਰਾਸ਼ਨ ਦੇ ਪਿੱਛੇ ਪੈ ਗਏ, ਉਹ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਲਾਈਨ ਤੇ ਵੀ ਲਿਆਉਣਾ ਹੈ।
ਵਸਾਉਣਾ ਹੈ ਪਿੰਡਾਂ ਨੂੰ। ਹਾਂਜੀ।
ਯਾਨੀ ਕਹਿਣ ਦਾ ਮਤਲਬ ਉਹਨਾਂ ਨੂੰ ਵਸਾਉਣਾ ਹੈ ਦੁਬਾਰੇ, ਉਹਨਾਂ ਦੇ ਘਰ ਪਾ ਕੇ ਦੇਣੇ ਹੈ, ਉਹਨਾਂ ਦੀਆਂ ਜ਼ਮੀਨਾਂ ਵਾਹੁਣ ਦੇ ਲਾਇਕ ਕਰਨੀਆਂ ਅਸੀਂ।
ਹਾਂਜੀ। ਹਾਂਜੀ।
ਜਿੰਨਾ ਜ਼ਮੀਨਾਂ ਤੇ ਚੱਕੜ ਹੋ ਗਿਆ, ਜਿੰਨਾ ਜ਼ਮੀਨਾਂ ਤੇ ਰੇਤਾ ਇਕੱਠਾ ਹੋ ਗਿਆ, ਉਹਨੂੰ ਅਸੀਂ ਵਾਹੁਣ ਯੋਗ ਬਣਾਉਣੀ ਹੈ, ਚਾਹੇ ਟਰੈਕਟਰਾਂ ਨਾਲ, ਕਲਟੀਵੇਟਰਾਂ ਨਾਲ, ਚਾਹੇ ਅਸੀਂ ਕਿਸੇ ਵੀ ਤਰੀਕੇ ਨਾਲ ਉਹ ਜ਼ਮੀਨ ਤੋਂ ਅਸੀਂ ਉਹ ਗਾਰ ਲਾਹੁਣੀ ਹੈ, ਉਹ ਰੇਤਾ ਲਾਹੁਣਾ ਹੈ, ਤੇ ਅਸੀਂ ਉਹਨਾਂ ਦਾ ਫਰਨੀਚਰ, ਉਹਨਾਂ ਦੇ ਗੱਦੇ ਸਾਫ਼ ਕਰਨੇ, ਅਸੀਂ ਹੁਣ ਇਹੋ ਜਿਹੀਆਂ ਹੈਲਪਾਂ ਅਸੀਂ ਕਰਨੀਆਂ ਨੇ ਜਾ ਕੇ, ਤੇ ਸਾਨੂੰ ਕਰਨੀਆਂ ਚਾਹੀਦੀਆਂ ਸਾਰਿਆਂ ਨੂੰ।
ਹੂੰ ਜਿਨ੍ਹਾਂ ਦੇ ਹਾਂਜੀ। ਨਹੀਂ ਉਹ ਸਾ ਹਾਂਜੀ, ਉਹ ਸਾਡੇ ਜਿਹੜੇ ਪੰਜਾਬ ਦੇ ਨਾਮੀ ਗ੍ਰਾਮੀ ਸਾਰੇ ਸਿੰਗਰ ਹੈ।
ਇਹ ਮੇਰੇ ਖਿਆਲ ਅਸੀਂ ਇੱਕ ਪੜਾਅ ਬਣਾ ਲਈਏ ਵੀ ਪਹਿਲਾਂ ਰਾਸ਼ਨ ਦਾ ਜਿਵੇਂ ਕਰਤਾ, ਉਸ ਤੋਂ ਬਾਅਦ ਹੁਣ ਅਸੀਂ ਉਹ ਪੈਸਾ ਇਕੱਠਾ ਕਰੀਏ ਵੀ ਜਿਹੜੇ ਉਹਨਾਂ ਦੇ ਘਰਾਂ ਨੂੰ ਬਣਾਉਣ ਵਾਸਤੇ ਉਹਨਾਂ ਨੂੰ ਚਿੰਨ੍ਹਿਤ ਕਰ ਲਿਆ ਜਾਵੇ ਵੀ ਇਹਨਾਂ ਇਹਨਾਂ ਘਰਾਂ ਦੀ ਸਾਨੂੰ ਜ਼ਰੂਰਤ ਹੈ।
ਹਾਂਜੀ। ਹੂੰ ਘਰਾਂ ਨੂੰ ਬਣਾਉਣ ਵਾਸਤੇ। ਜਿੰਨਾ ਹਾਂਜੀ, ਜਿੰਨਾ ਵੀਰਾਂ ਦੀਆਂ ਮੱਝਾਂ, ਗਾਈਆਂ, ਪਸ਼ੂ ਡੰਗਰ ਜਿਹੜੇ ਆਪਣੇ ਹਾਂਜੀ ਮਰ ਗਏ ਨੇ।
ਹਾਂ, ਸੱਚ ਪੁੱਛੋ ਬਹੁਤ ਦਰਦ ਹੋ ਰੁੜ ਗਈਆਂ ਯਾਰ, ਪਾਕਿਸਤਾਨ ਤੱਕ ਪਹੁੰਚ ਗਈਆਂ।
ਹਾਂਜੀ ਹਾਂਜੀ, ਉਹਨਾਂ ਨੇ ਵੀ ਕਿਹਾ, ਲਹਿੰਦੇ ਪੰਜਾਬ ਦੇ ਪੰਜਾਬ ਨੇ ਵੀ ਆਖਿਆ ਕਿ ਜੋ ਵੀ ਤੁਹਾਡੀਆਂ ਮੱਝਾਂ ਸਾਡੇ ਕੋਲੇ ਆਈਆਂ ਨੇ, ਅਸੀਂ ਸੰਭਾਲ ਕੇ ਰੱਖੀਆਂ ਨੇ, ਤੇ ਜਦੋਂ ਵੀ ਉੱਥੇ ਹਾਲਾਤ ਠੀਕ ਹੋ ਜਾਣਗੇ ਪੰਜਾਬ ਦੇ, ਤੇ ਅਸੀਂ ਆਪਦਾ ਇਹ ਜਿਹੜੀਆਂ ਮੱਝਾਂ ਉਹਨਾਂ ਨੂੰ ਅਸੀਂ ਵਾਪਸ ਕੀਤੀਆਂ ਜਾਣਗੀਆਂ।
ਹੂੰ, ਅੱਛਾ ਅੱਛਾ, ਠੀਕ ਹੈ, ਠੀਕ ਠੀਕ। ਨਹੀਂ, ਇਹ ਤਾਂ ਬਹੁਤ ਸੋਹਣੀ ਗੱਲ ਕੀਤੀ ਫਿਰ ਉਹਨਾਂ ਨੇ, ਬਹੁਤ ਵਧੀਆ ਗੱਲ ਹੈ।
ਹਾਂਜੀ, ਇਹਨਾਂ ਨੇ ਵੀ, ਕਿਉਂਕਿ ਉਹ ਵੀ ਸਾਡੇ ਭਰਾ ਨੇ।
ਹਾਂ, ਇੱਕ ਇਨਸਾਨੀਅਤ ਵਾਲੀ ਗੱਲ ਹੈ ਬੇਸਿਕਲੀ।
ਹਾਂਜੀ, ਭੈਣ ਭਰਾ ਨੇ ਵੀ, ਚੜ੍ਹਦੇ ਤੇ ਲਹਿੰਦੇ ਪੰਜਾਬ ਵਾਲੇ ਅਸੀਂ ਇਕੱਠੇ ਹੀ ਹਾਂ। ਤੇ ਬਸ ਵਿਪਤਾ ਉਹਨਾਂ ਤੇ ਵੀ ਨਾ ਕੋਈ ਆਵੇ, ਲਹਿੰਦੇ ਪੰਜਾਬ ਤੇ ਵੀ ਤੇ ਚੜ੍ਹਦਾ ਪੰਜਾਬ ਵੀ ਹਮੇਸ਼ਾ ਚੜ੍ਹਦਾ ਹੀ ਰਹੇਗਾ।
ਤੇ
ਇਹ ਕਦੇ ਵੀ ਆਪਣੇ ਹੂੰ
ਬਹੁਤ ਵੱਡਾ ਦਰਦ ਅਸੀਂ ਇਹ ਝੇਲਿਆ, ਤੇ ਪਤਾ ਨਹੀਂ ਕੋਈ ਕੀ ਕਹਿੰਦੇ ਨੇ, ਕੋਈ ਮਿਰਚਾਂ ਵਾਰੋ ਨਹੀਂ ਕੋਈ ਕਰੋ ਦੁਆਵਾਂ, ਉਹ ਮਾਨ ਸਾਹਿਬ ਨੇ ਸੱਚ ਕਿਹਾ।
ਮਾਵਾਂ ਦੇ ਪੁੱਤ ਘਰਾਂ ਦੇ ਘਰ। ਹੂੰ ਦੁਆਵਾਂ। ਹਾਂਜੀ, ਤੇ ਇਹ ਮੈਂ ਕਰੂੰਗੀ।
ਹੂੰ, ਕੀ?
ਮੈਂ ਸਾਡੇ ਪੰਜਾਬ ਦਾ ਜਿਹੜਾ ਨਕਸ਼ਾ ਹੈ ਤੇ ਉਹਦੇ ਉੱਤੋਂ ਮੈਂ ਮਿਰਚਾਂ ਵਾਰ ਕੇ ਜ਼ਰੂਰ ਸਿੱਟੂੰਗੀ। ਕਹਿੰਦੇ ਹੁੰਦੇ ਨਾ ਕਿ ਕੋਈ ਸੋਹਣੀ ਚੀਜ਼ ਹੁੰਦੀ ਹੈ ਜਿਵੇਂ ਹਨਾ, ਤੇ ਉਹ ਸੋਹਣੀ ਚੀਜ਼ ਨੂੰ ਨਜ਼ਰ ਲੱਗ ਜਾਂਦੀ ਹੈ, ਤੇ ਆਪਾਂ ਫਿਰ ਉਸ ਤੋਂ ਕੀ ਹੁੰਦੀਆਂ ਕੀ ਹੁੰਦਾ ਹੈ ਕਿ ਫਿਰ ਜਿਹੜੀਆਂ ਮਾਵਾਂ ਹੁੰਦੀਆਂ ਨੇ ਉਹ ਆਪਦੇ ਬੱਚੇ ਤੋਂ ਮਿਰਚਾਂ ਵਾਰ ਕੇ ਸਿੱਟਦੀਆਂ ਨੇ।
ਹੂੰ,
ਬੱਚੇ ਤੋਂ, ਧੀ ਤੋਂ, ਪੁੱਤ ਤੋਂ, ਤੇ ਕਿਉਂਕਿ ਉਹ ਨਜ਼ਰ ਹੈ ਨਾ ਜਿਹੜੀ ਟਲ ਜੇ।
ਚਲੋ ਹੈ ਤਾਂ ਇਹ ਅੰਧ ਵਿਸ਼ਵਾਸ ਹੈ, ਚਲੋ ਸਾਨੂੰ ਇਹ ਸਾਡੇ ਪੁਰਾਤਨ ਟਾਈਮ ਤੋਂ ਚੱਲਿਆ ਆ ਰਿਹਾ ਹੈ।
ਨਹੀਂ, ਇਹ ਮੈਂ ਮੈਂ ਤਾਂ ਵਾਰ ਕੇ ਸਿੱਟੂੰਗੀ।
ਚਲੋ ਇਹ ਵੀ ਜਿਵੇਂ ਪੰਮੀ ਕਹਿ ਰਹੀ ਹੈ, <laughs> ਚਲੋ ਕਰ ਲੈਣਾ ਚਾਹੀਦਾ ਸਾਨੂੰ ਜੇ ਵੀ।
ਹੂੰ ਹੂੰ ਹਾਂਜੀ, ਤੇ ਆਪਾਂ ਉਸ ਨੂੰ ਫਿਰ ਤੋਂ ਦੁਬਾਰਾ ਤੋਂ ਉਸ ਪੰਜਾਬ ਨੂੰ ਅਸੀਂ ਹਰਿਆ ਭਰਿਆ ਕਰਨਾ, ਉਹਨੂੰ ਚੜ੍ਹਦੀ ਕਲਾ 'ਚ ਰੱਖਣਾ ਤੇ ਚੜ੍ਹਦੀ ਕਲਾ ਦੇ ਵਿੱਚ ਰਹੂਗਾ, ਕਿਉਂਕਿ ਦਰਦ ਹੈ ਜਿਹੜਾ ਉਹ ਵੇਖਿਆ ਨਹੀਂ ਜਾਂਦਾ।
ਹੂੰ।
ਬਜ਼ੁਰਗ ਰੋਂਦੇ, ਖੇਤਾਂ ਦੇ ਵਿੱਚ ਢਾਹਾਂ ਮਾਰਦੇ, ਫਸਲਾਂ ਨੂੰ ਰੋਂਦੇ, ਘਰਾਂ ਨੂੰ ਰੋਂਦੇ।
ਉਹ ਯਾਰ ਕਿਸੇ ਨੇ ਵਿਆਹ ਰੱਖਿਆ ਹੋਇਆ ਸੀ, ਕਿਸੇ ਨੇ ਦਸੰਬਰ ਦੇ ਵਿੱਚ, ਕਿਸੇ ਨੇ ਜਨਵਰੀ 'ਚ ਵਿਆਹ ਰੱਖਿਆ ਹੋਇਆ ਸੀ ਔਰ ਉਹਦੀ ਫਸਲ ਬਰਬਾਦ ਹੁੰਦੀ।
ਹੂੰ ਹਾਂ, ਤੇਈ ਤਰੀਕ ਦਾ ਆਪਣੇ ਇੱਕ ਦੀ ਬੇਟੀ।
ਉਹਨੂੰ ਪਤਾ, ਉਹਨੂੰ ਇਹ ਸੀ ਵੀ ਮੇਰਾ ਝੋਨਾ ਆਊਗਾ, ਝੋਨੇ ਤੋਂ ਬਾਅਦ ਮੈਂ ਵਿਆਹ ਕਰਨਾ, ਤੇ ਉਹਦੀ ਫਸਲ ਚਲੀ ਗਈ, ਆਲੂਆਂ ਦੇ ਖੇਤ ਡੁੱਬ ਗਏ, ਆਲੂ ਵੇਚ ਕੇ ਉਹਨੇ ਵਿਆਹ ਕਰਨਾ ਸੀ ਯਾਰ, ਉਹ ਤਾਂ ਸਾਰਾ ਕੁਝ ਹੀ।
ਹੂੰ ਹੂੰ ਵਿਆਹ ਕਰਨ। ਹੂੰ ਵਿੱਚੇ ਰਹਿ ਗਿਆ। ਹਾਂ, ਨਹੀਂ, ਇੱਕ ਜਗ੍ਹਾ ਇਸ ਤਰ੍ਹਾਂ ਹੋ ਰਿਹਾ, ਇੱਕ ਭੈਣ ਦਾ ਵਿਆਹ ਸੀ ਤੇਈ ਤਰੀਕ ਦਾ, ਤੇ ਉਹ ਵਿਚਾਰੀ ਕਹਿੰਦੀ ਹੈ ਕਿ ਸਾਡੇ ਕੋਲੇ ਖਾਣ ਨੂੰ ਦਾਣੇ ਨਹੀਂ ਹੈਗੇ ਤਾਂ ਅਸੀਂ ਵਿਆਹ ਕਿੱਥੋਂ ਕਰਾਂਗੇ।
ਹਾਂ ਬਿਲਕੁਲ।
ਤੇ ਸਾਡੇ ਭੈਣ ਭਰਾ ਉੱਥੇ ਕਾਫੀ ਇਕੱਠੇ ਹੋ ਰਹੇ ਨੇ, ਸਾਡੇ ਵੀਰ ਨੇ ਜਿਹੜੇ ਸੰਸਥਾਵਾਂ ਵਾਲੇ, ਉਹ ਕਹਿ ਰਹੇ ਨੇ ਕਿ ਨਹੀਂ ਭੈਣੇ, ਅਸੀਂ ਮਾਮੇ ਆ ਕੁੜੀ ਦੇ ਤੇ ਅਸੀਂ ਇਸ ਨੂੰ ਝੇਲਾਂਗੇ ਤੇ ਵਿਆਹ ਕਰਾਂਗੇ ਅਸੀਂ ਭੈਣ ਦਾ।
ਸੱਚ ਪੁੱਛੋ ਬਹੁਤ, ਹਾਂ, ਲੋਕਾਂ ਨੇ ਇੱਕ ਨਾ ਇੱਕ ਅੰਦਰੂਨੀ ਤੌਰ ਤੇ ਨਾਲ ਜੁੜ ਕੇ ਇੰਨੀ ਸਹਾਇਤਾ ਕੀਤੀ ਹੈ ਸਾਡੇ ਭੈਣ ਭਰਾਵਾਂ ਨੇ ਉੱਥੇ ਪਹੁੰਚ ਕੇ, ਬਿਲਕੁਲ ਉੱਥੇ ਗਰਾਊਂਡ ਲੈਵਲ ਤੇ ਪਹੁੰਚ ਕੇ ਜੋ ਸਹਾਇਤਾ ਕੀਤੀ ਹੈ, ਧੰਨਵਾਦ ਆ ਤੁਹਾਡਾ ਯਾਰ, ਬਹੁਤ ਸਲੂਟ ਹੈ ਤੁਹਾਨੂੰ ਯਾਰ ਸਾਰਿਆਂ ਨੂੰ।
ਹੂੰ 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 ਹੂੰ। ਤੇ ਬਸ ਜੀ ਇਹੀ ਕਹਿੰਦੇ ਆ ਕਿ ਬਹੁਤ ਜ਼ਿਆਦਾ, ਤੇ ਬਾਲੀਵੁੱਡ ਤੋਂ ਵੀ।
ਪੰਜਾਬੀ ਕਲਾਕਾਰਾਂ ਨੇ ਵੀ ਬਹੁਤ ਸਹਾਇਤਾ ਕੀਤੀ ਹੈ। ਕਿਹਦੇ ਕਿਹਦਾ ਨਾਂ ਲਈਏ, ਜਿਵੇਂ ਹੁਣ ਦਲਜੀਤ ਦੋਸਾਂਝ ਆ ਬਾਈ ਜੀ ਨੇ ਬਹੁਤ ਵਧੀਆ ਕਹਿੰਦੇ ਬਾਰਾਂ ਪਿੰਡ ਉਹਨੇ ਲਏ ਆ ਗੋਦ, ਤੇ ਉਹਨੂੰ ਹਾਂ
ਹਾਂ ਹਾਂਜੀ, ਐਮੀ ਵਿਰਕ ਬਾਈ ਨੇ ਤੇ ਗਿੱਪੀ ਬਾਈ ਜੀ ਨੇ ਵੀ ਆਪਣੇ ਪਸ਼ੂ ਲੈ ਕੇ ਦਿੱਤੇ ਨੇ।
ਬੱਬੂ ਮਾਨ ਸਾਹਿਬ ਨੇ, ਕਰਨ ਔਜਲਾ ਨੇ, ਹਾਂ ਟਰੈਕਟਰ ਲੈ ਕੇ ਦਿੱਤੇ ਆ, ਜਿਵੇਂ ਕਿ ਉਹ ਆਪਣੇ ਮਨਕੀਰਤ ਔਲਖ ਨੇ।
ਹਾਂ, ਕਾਫੀ ਸਾਡੇ ਜਿਹੜੇ ਸਾਰੇ। ਹੂੰ ਹਾਂਜੀ, ਸਾਡੇ ਹਾਂਜੀ
ਕਿਸੇ ਵੀ ਰੂਪ 'ਚ ਅਸੀਂ ਨਾਂ ਨਾ ਲੈ ਸਕੀਏ ਤਾਂ ਗੁੱਸਾ ਵੀ ਨਾ ਮੰਨਿਓ ਕੋਈ, ਕਿਉਂਕਿ ਇਹ ਕੋਈ ਨਾਂ ਲੈਣ ਨਾਲ ਕੋਈ ਵੱਡੀ ਗੱਲ ਨਹੀਂ ਹੁੰਦੀ, ਅਸੀਂ ਉਹਨੂੰ ਗੁਪਤਦਾਨ ਹੀ ਰੱਖੀਏ ਤਾਂ ਸਭ ਤੋਂ ਵਧੀਆ ਗੱਲ ਹੈ।
ਗੱਲ ਨਹੀਂ ਹੁੰਦੀ। ਹੂੰ ਤੇ ਬਸ ਮਾਲਕ ਹੈ ਜੀ, ਉਹਦੀ ਰਜ਼ਾ ਹੈ, ਜਿਹਦੇ ਚੋਂ ਰੱਖੂਗਾ ਆਪਾਂ ਉਹਦੇ ਚ ਰਵਾਂਗੇ।
ਤੇ ਹਾਂ ਹਾਂ ਪਰ ਸੱਚੇ ਪਾਤਸ਼ਾਹ ਨੇ ਸਾਨੂੰ ਹਮੇਸ਼ਾ ਲਾਈਨ ਤੇ ਲਿਆਂਦਾ ਹੈ ਤੇ ਸਾਨੂੰ ਬਣਾਇਆ ਹੀ ਇਸੇ ਕਰਕੇ ਵੀ ਤੁਸੀਂ ਮੁਸੀਬਤਾਂ ਨਾਲ ਤੁਸੀਂ ਲੜ ਸਕਦੇ ਹੋ, ਤੁਸੀਂ ਝੱਖੜ ਝੇਲਿਆਂ ਨੂੰ ਝੱਲ ਸਕਦੇ ਹੋ, ਤੇ ਅਸੀਂ ਝੱਲ ਕੇ ਫੇਰ ਦੁਬਾਰੇ ਉੱਥੇ ਹੀ ਖੜੇ ਹੋਵਾਂਗੇ।
ਉਹਨੇ ਅਗਰ ਸਾਨੂੰ ਦਰਦ ਦਿੱਤਾ ਹੈ ਤਾਂ ਖੁਸ਼ੀਆਂ ਵੀ ਦੇਊਗਾ। ਚੱਲ ਸਕਦੇ ਹਾਂ। ਹਾਂਜੀ, ਤੇ ਜ਼ਰੂਰ ਹੈ, ਇਹ ਮਾਲਕ ਨੇ ਕਿਹਾ ਜੋ ਹੋ ਗਿਆ ਰੱਬ ਦਾ ਮਿੱਠਾ ਭਾਣਾ ਸਮਝ ਕੇ ਅਸੀਂ ਉਹਨੂੰ ਸਿਰ ਮੱਥੇ ਤੇ ਲਵਾਂਗੇ, ਤੇ ਪ੍ਰਮਾਤਮਾ ਨੇ ਅਗਰ ਸਾਡੇ ਘਰ ਡੇਗੇ ਤਾਂ ਬਣਾਏਗਾ ਵੀ ਉਹੋ ਹੀ, ਉਹਨੇ ਸਾਨੂੰ ਖੜੇ ਕਰਨਾ ਤੇ ਉਹਨੇ ਸਾਨੂੰ ਹੌਸਲਾ ਦੇਣਾ, ਤੇ ਹਮੇਸ਼ਾ ਪੰਜਾਬੀ ਚੜ੍ਹਦੀ ਕਲਾ 'ਚ ਰਿਹਾ ਤੇ ਚੜ੍ਹਦੀ ਕਲਾ 'ਚ ਹੀ ਰਹੂਗਾ, ਤੇ ਚੜ੍ਹਦੀ ਕਲਾ ਦੇ ਵਿੱਚ ਹੀ ਉਹਦੇ ਜਿਹੜੇ ਝੰਡੇ ਆ ਝੂਲਦੇ ਰਹਿਣਗੇ।
ਬਸ ਹਾਰਨਾ ਨਹੀਂ ਕਿਸੇ ਨੇ ਅਸੀਂ। ਹਾਂਜੀ, ਔਰ ਜਿਵੇਂ ਮੈਨੂੰ ਇਹ ਬਹੁਤ ਸੇਵਾ ਕਰਨ ਦੀ ਜਿਹੜਾ ਨਾ ਇੱਕ ਤਰੀਕਾ ਹੋਣਾ ਚਾਹੀਦਾ, ਜਿਹੜੇ ਐਵੇਂ ਬਸ ਰਾਸ਼ਨ ਜਾ ਕੇ ਢੇਰ ਲਾ ਲਾ ਕੇ ਆ ਰਹੇ ਨੇ ਜਾਂ ਲੋਕਾਂ ਦੇ ਹਵਾਲੇ ਕਰ ਰਹੇ ਆ, ਉਹ ਮੈਨੂੰ ਤਾਂ ਠੀਕ ਲੱਗਦਾ ਨਹੀਂ ਹੈਗਾ, ਕਿਉਂਕਿ ਉਹਦਾ ਇੱਕ ਧਰਤੀ ਇੱਕ ਉਹ ਬਣਾਇਆ ਜਾਵੇ, ਲੋੜਵੰਦ ਲੋਕਾਂ ਨੂੰ ਹੀ ਦਿੱਤਾ ਜਾਵੇ ਰਾਸ਼ਨ, ਔਰ ਉਸ ਤੋਂ ਬਾਅਦ ਅਸੀਂ ਪੈਸੇ ਨੂੰ ਉਹ ਬਚਾ ਕੇ ਰੱਖੀਏ। ਅਸੀਂ ਇਹ ਅਸੀਂ ਇੱਕ ਹੈਲਪ ਕੋ ਹੁਣ ਖਤਮ ਨਹੀਂ ਹੋਗੀ, ਇਹ ਹੈਲਪ ਅਜੇ ਸਾਲ ਦੋ ਸਾਲ ਤੱਕ ਲੋਕਾਂ ਨੇ ਆਪਦੇ ਪੈਰਾਂ ਤੇ ਖੜੇ ਹੋਣਾ, ਉਦੋਂ ਤੱਕ ਅਸੀਂ ਉਹਨਾਂ ਦੀ ਹੈਲਪ ਕਰਨੀ ਹੈ।
ਹਾਂ, ਹੈਲਪ ਤਾਂ ਹੁਣ ਸ਼ੁਰੂ ਹੋਈ ਹੈ। ਹੂੰ
ਜਿਵੇਂ ਹੁਣ ਦਲਜੀਤ ਦੋਸਾਂਝ ਦੀ ਬਹੁਤ ਵਧੀਆ ਗੱਲ ਹੈ, ਉਹਦੀ ਚੰਗੀ ਲੱਗੀ ਕਿ ਉਹਨੇ ਹਾਂ ਤਿੰਨ ਪੜਾਵਾਂ ਦੇ ਵਿੱਚ ਕੰਮ ਕਰੂਗਾ ਉਹ, ਕਿ ਸਭ ਤੋਂ ਪਹਿਲਾਂ ਹੁਣ ਰਾਸ਼ਨ ਵੰਡ ਰਿਹਾ ਜਿਵੇਂ,
ਤਿੰਨ ਪੜਾਵਾਂ 'ਚ ਕੰਮ ਲਿਆ।
ਫਿਰ ਉਹ ਜ਼ਮੀਨਾਂ।
ਉਸ ਤੋਂ ਬਾਅਦ ਉਹ ਉਹਨਾਂ ਘਰਾਂ ਨੂੰ ਚਿੰਨ੍ਹਿਤ ਕਰੂਗਾ ਜਿੰਨਾ ਘਰਾਂ ਦਾ ਨੁਕਸਾਨ ਹੋਇਆ, ਕਿਸੇ ਦੀ ਛੱਤ ਡਿੱਗ ਪਈ, ਕਿਸੇ ਦੀ ਘਰ ਪੂਰਾ ਬਣਾ ਕੇ ਦੇਣਾ, ਉਹਨਾਂ ਘਰਾਂ ਨੂੰ ਬਣਾ ਕੇ ਦੇਣਗੇ।
ਹਾਂਜੀ।
ਔਰ ਤੀਜੇ ਪੜਾਅ 'ਚ ਹੈ ਉਹਨਾਂ ਨੂੰ ਪਸ਼ੂ ਲੈ ਕੇ ਦੇਣਾ, ਉਹਨਾਂ ਦੀਆਂ ਜ਼ਮੀਨਾਂ ਸਾਫ਼ ਕਰਕੇ ਉਹਨਾਂ ਨੂੰ ਵਾਹੀ ਲਾਇਕ ਬਣਾਉਣਾ। ਇਹ ਬਹੁਤ ਵਧੀਆ ਹੈ। ਜਿਨ੍ਹਾਂ ਨੂੰ ਆਪਾਂ ਮਾੜਾ ਚੰਗਾ ਕਹਿੰਦੇ ਆ, ਉਹ ਕਲਾਕਾਰ ਅੱਜ ਸਾਡੇ ਨਾਲ ਨੇ ਯਾਰ।
ਤੇ ਹਮੇਸ਼ਾ ਹੀ ਆਪਣੇ ਨਾਲ ਰਹਿਣਗੇ ਉਹ।
ਹਾਂ, ਬਾਲੀਵੁੱਡ ਦੇ ਵੀ ਕਾਫੀ ਆਰਟਿਸਟਾਂ ਨੇ, ਕਾ- ਕਾਫੀ ਐਕਟਰਾਂ ਨੇ ਸਾਨੂੰ ਪੈਸਾ ਭੇਜਿਆ ਤੇ ਧੰਨਵਾਦ ਉਹਨਾਂ ਸਾਰਿਆਂ ਦਾ।
ਤੇ ਜਿੱਥੇ ਜਿੱਥੇ ਵੀ ਫਲੱਡ ਆਇਆ। ਹਾਂਜੀ।
ਤੇ ਬਸ ਰਲ ਕੇ ਅਸੀਂ ਆਹੀ ਹੈ ਵੀ ਇਕਜੁੱਟ ਹੋ ਕੇ ਅਸੀਂ ਸਾਰੇ ਕੰਮ ਕਰੀਏ ਤੇ ਅਹ, ਕਿਤੇ ਵੀ ਵਿਚਲਿਤ ਨਾ ਹੋਈਏ ਤੇ ਇੱਕ ਨਿਯਮ ਦੇ ਅਨੁਸਾਰ ਕੰਮ ਕਰੀਏ।
ਬ
ਐ ਨਹੀਂ ਵੀ ਸਿਰਫ ਰਾਸ਼ਨ ਪਹੁੰਚਾ ਕੇ ਆਪਣਾ ਬਸ ਆਪਦਾ ਜਿਹੜਾ ਡਿਊਟੀ ਉਹ ਖਤਮ ਹੋ ਗਈ, ਨਹੀਂ, ਅਸੀਂ ਲਾਸਟ ਤੱਕ ਉਹਨਾਂ ਨੂੰ ਪੈਰਾਂ ਤੇ ਖੜੇ ਕਰਨਾ, ਇਹ ਸਾਡਾ ਫਰਜ਼ ਬਣਦਾ। ਨਾਲ ਨਾਲ ਸਿਰਫ ਪੰਜਾਬ ਨਹੀਂ, ਪੰਜਾਬ ਦੇ ਨਾਲ ਜਿਵੇਂ ਰਾਜਸਥਾਨ ਨੂੰ ਕੋਈ ਅ, ਸੂਰਤਗੜ੍ਹ ਦੇ ਇਲਾਕੇ ਨੂੰ ਵੀ ਬਹੁਤ ਵੱਡਾ ਨੁਕਸਾਨ ਹੋਇਆ, ਘੱਗਰ ਨਦੀ ਨੇ ਕੀਤਾ, ਹਨੂਮਾਨਗੜ੍ਹ ਦੇ ਇਲਾਕੇ ਨੂੰ ਬਹੁਤ ਨੁਕਸਾਨ ਹੋਇਆ, ਸਰਸੇ ਸਰਸੇ ਦੇ ਇਲਾਕੇ ਕਾਫੀ ਜਗ੍ਹਾ ਡੁੱਬ ਗਏ ਹੈ, ਬੰਨ੍ਹ ਟੁੱਟਿਆ ਘੱਗਰ ਨਦੀ ਦਾ।
ਹਾਂਜੀ। ਹਾਂਜੀ। ਬੰਨ ਟੁੱਟ ਗਏ ਨੇ। ਹੂੰ ਹਿਮਾਚਲ ਦੇ ਵਿੱਚ ਵੀ ਕਹਿ ਰਹੇ ਨੇ ਕਿ ਕਾਫੀ ਨੁਕਸਾਨ ਹੋਇਆ।
ਇੱਧਰ ਹਾਂ, ਇੱਧਰ ਜਿੱਥੋਂ ਵੀ ਇਹ ਆ ਰਿਹਾ ਹੈ, ਚੰਡੀਗੜ੍ਹ ਤੋਂ ਲੈ ਕੇ ਉਰਲੇ ਪਾਸੇ ਜਿਹੜਾ ਮਾਰਕੰਡੇ ਤੋਂ ਲੈ ਕੇ ਤੇ ਅ, ਕਾਫੀ ਪਿੰਡਾਂ ਦਾ ਨੁਕਸਾਨ ਹੋਇਆ, ਮਤਲਬ ਹਰਿਆਣੇ 'ਚ ਵੀ ਨੁਕਸਾਨ ਹੋਇਆ, ਹਿਮਾਚਲ 'ਚ ਵੀ ਨੁਕਸਾਨ ਹੋਇਆ। ਅ, ਸਾਰਿਆਂ ਦੀ ਅਸੀਂ ਕਿਸੇ ਵੀ ਤਰੀਕੇ ਨਾਲ ਹੈਲਪ ਕਰਨੀ ਹੈ। ਤੇ
ਤੇ ਉਹ ਤਾਂ ਪ੍ਰਮਾਤਮਾ ਹੈ ਜਿਹੜਾ ਜਿਹਨੇ ਦੁੱਖ ਦਿੱਤਾ ਹੈ ਨਾ, ਉਹੀ ਉਹਨੂੰ ਖੜਾ ਕਰੂਗਾ ਤੇ ਉਹੀ ਉਹਨੂੰ ਸਭ ਕੁਝ ਰੋਜੀ ਰੋਟੀ ਦੇ ਲਾਇਕ ਬਣਾਊਗਾ। ਬਸ ਅਸੀਂ ਰੱਬ ਦੇ ਉੱਤੇ ਵਿਸ਼ਵਾਸ ਕਰਨਾ ਹੈ ਤੇ ਰੱਬ ਦੇ ਨਾਲ ਜੁੜੇ ਰਹਿਣਾ ਹੈ ਤੇ ਹੌਸਲੇ ਰੱਖਣੇ ਹੈ ਕਿ ਇਹ ਜੋ ਸਾਡੇ ਤੇ ਵਕਤ ਪਿਆ ਇਹ ਨਿਕਲ ਜੂਗਾ, ਕੁਛ ਦਿਨਾਂ ਦੀ ਗੱਲ ਹੈ।
ਨਾਲੇ ਅਸੀਂ ਹਾਰਨਾ ਤਾਂ ਹੈ ਨਹੀਂ ਨਾ, ਅਸੀਂ ਤਾਂ ਉਸ ਕੌਮ ਦੇ ਵਾਰਸ ਹਾਂ ਜਿਹਨੂੰ ਗੁਰੂਆਂ ਨੇ ਹਾਰਨਾ ਸਿਖਾਇਆ ਹੀ ਨਹੀਂ।
ਹੂੰ।
ਅ, ਠੀਕ ਹੈ ਦੋਸਤੋ, ਚੜ੍ਹਦੀ ਕਲਾ ਚ ਰਹੋ, ਕਿਉਂਕਿ ਵਾਹਿਗੁਰੂ ਸੱਚੇ ਪਾਤਸ਼ਾਹ ਸਾਡੇ ਅੰਗ ਸੰਗ ਸਹਾਈ ਹੈ ਤੇ ਆਪਣੇ ਫਰਜ਼ ਨੂੰ ਭੁੱਲਿਓ ਨਾ। ਅ, ਸਾਡੇ ਤੋਂ ਕੋਈ ਗਲਤੀ ਹੋਵੇ ਤਾਂ ਮਾਫ ਕਰਿਓ।
ਮਾਫ ਕਰਨਾ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।